ਯੂਨੀਵਰਸਲ ਪ੍ਰੈਸ ਕਲੱਬ ਰਜਿਸਟਰਡ ਅਤੇ ਸਰਵਜਨ ਕਲਿਆਣ ਪ੍ਰੀਸ਼ਦ ਲੁਧਿਆਣਾ ਵੱਲੋਂ ਇੱਕ ਸਾਂਝਾ ਪੁਸ਼ਪ ਹੋਲੀ ਮੇਲਾ ਸਮਾਰੋਹ ਬੜੀ ਸ਼ਾਨੋ ਸ਼ੌਕਤ ਨਾਲ ਕਰਵਾਇਆ ਗਿਆ। ਇਸ ਸਮਾਰੋਹ ਵਿੱਚ ਪ੍ਰਿੰਟ ਅਤੇ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰਾਂ ਅਤੇ ਸਰਵਜਨ ਕਲਿਆਣ ਪ੍ਰੇਸ਼ਰ ਰਜਿਸਟਰ ਦੇ ਮੈਂਬਰਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ ਅਤੇ ਪੁਸ਼ਪਹੋਲੀ ਨਾਲ ਇਸ ਰੰਗਾ ਦੇ ਤਿਉਹਾਰ ਨੂੰ ਨਾਲ ਮਿਲ ਕੇ ਇੱਕ ਦੂਜੇ ਤੇ ਫੁੱਲਾਂ ਦੀ ਵਰਖਾ ਕਰਕੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਇਸ ਮੌਕੇ ਯੂਨੀਵਰਸਲ ਪ੍ਰੈਸ ਕਲੱਬ ਰਜਿਸਟਰ ਦੇ ਸਟੇਟ ਪ੍ਰਧਾਨ ਡਾਕਟਰ ਡੀਪਿਕ ਹੌਸਲਾ ਜੀ ਨੇ ਕਿਹਾ ਕਿ ਹੋਲੀ ਇੱਕ ਧਾਰਮਿਕ ਅਤੇ ਇਤਿਹਾਸਿਕ ਤਿਉਹਾਰ ਹੈ ਹੋਲੀ ਅਨੇਕਾਂ ਰੰਗਾਂ ਦਾ ਇੱਕ ਵੱਖਰਾ ਰੂਪ ਹੁੰਦਾ ਹੈ ਇਸ ਦਿਨ ਸਾਰਿਆਂ ਨੂੰ ਆਪਣੇ ਸਭ ਗਿਲੇ ਸ਼ਿਕਵੇ ਛੱਡ ਕੇ ਪ੍ਰੇਮ ਅਤੇ ਸੁਹਰਦ ਨੂੰ ਆਪਸ ਵਿੱਚ ਮਜ਼ਬੂਤ ਕਰਨਾ ਚਾਹੀਦਾ ਹੈ ਉਹਨਾਂ ਕਿਹਾ ਕਿ ਜਿਵੇਂ ਪਾਣੀ ਵਿੱਚ ਰੰਗ ਪਾਉਣ ਨਾਲ ਪਾਣੀ ਆਪਣਾ ਰੰਗ ਬਦਲ ਲੈਂਦਾ ਹੈ ਠੀਕ ਉਸੇ ਤਰ੍ਹਾਂ ਸਾਨੂੰ ਵੀ ਆਪਣੇ ਮਾੜੇ ਪ੍ਰਭਾਵਾਂ ਨੂੰ ਛੱਡ ਕੇ ਚੰਗੇ ਗੁਣ ਅਪਣਾਉਣੇ ਚਾਹੀਦੇ ਹਨ ਇਸ ਸਮੇਂ ਸਮੂਹ ਮੈਂਬਰਾਂ ਨੇ ਪੰਛੀਆਂ ਨੂੰ ਦਾਣਾ ਪਾਇਆ ਗਿਆ ਡਾਕਟਰ ਡੀਪੀ ਖੋਸਲਾ ਤੇ ਸੰਦੀਪ ਸ਼ਰਮਾ ਵੱਲੋਂ ਪੰਛੀ ਦੇਵਤਾ ਜੀ ਨੂੰ ਸਭ ਦੀ ਸੁੱਖ ਸ਼ਾਂਤੀ ਲਈ ਪ੍ਰਾਰਥਨਾ ਕੀਤੀ ਗਈ ਇਸ ਮੌਕੇ ਸਟੇਟ ਪ੍ਰਧਾਨ ਡਾਕਟਰ ਡੀਪੀ ਖੋਸਲਾ ਪ੍ਰਧਾਨ ਸੰਦੀਪ ਸ਼ਰਮਾ ਕਮਲ ਅਗਰਵਾਲ ਸੰਦੀਪ ਤਿਵਾੜੀ ਮੈਡਮ ਸੰਦੀਪ ਸ਼ਰਮਾ ਅਰुण ਲੇਖੀ ਸੁਜੀਤ ਗਿੱਲ ਬਾਬੀ ਕੁਮਾਰ ਬੀਕੇ ਰਾਏ ਹਰੀ ਸਿੰਘ ਕਮਲ ਗੁਰਾਇਆ ਕੁਲਜੀਤ ਘੁੰਮਣ ਸਰਵਜਨ ਕਲਿਆਣ ਪ੍ਰੀਸ਼ਾ ਸੰਸਥਾ ਦੇ ਅਨੰਦ ਮਿਸ਼ਰਾ ਸੰਜੇ ਵਾਰੀ 바ਸੁਕੀਨਾਥ ਵਿਕਾਸ ਯਾਦਵ ਅਤੇ ਮਹਿਲਾ ਮੋਰਚਾ ਵੱਲੋਂ ਅਰਚਨਾ ਦੇਵੀ ਰੀਤਾ ਦੇਵੀ ਸੀਮਾ ਬਰਮਾ ਸੰਤੋਸ਼ अरोड़ा ਕੰਚਨ ਦੇਵੀ ਕੋਮਲ ਸੰਤੋਸ਼ ਵਿਜ ਕਨੁਪਰੀਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ ਸਰਬਜਨ ਕਲਿਆਣ ਪੰਚਤ ਔਰ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਅੱਜ ਪੁਸ਼ਪ ਹੋਲੀ ਮਿਲਨ ਸਮਾਰੋਹ ਕੀਤਾ ਗਿਆ ਜਿਸ ਦੇ ਵਿੱਚ ਪੁਸ਼ਪਾਂ ਦੀ ਜਿਹੜੀ ਆ ਉਹ ਇੱਕ ਦੂਜੇ ਦੇ ਉੱਤੇ ਪੁਸ਼ਪਾ ਕੇ ਹੋਲੀ ਦਾ ਤਿਹਾਰ ਜਿਹੜਾ ਉਹ ਮਨਾਇਆ ਗਿਆ ਔਰ ਇਸ ਤੋਂ ਇਲਾਵਾ ਜੋ ਸਾਡੇ ਇੱਥੇ ਪੰਛੀ ਸੇਵਾ ਸੁਸਾਇਟੀ ਵੱਲੋਂ ਹਰ ਸਮੇਂ ਜਿਹੜਾ ਪੰਛੀਆਂ ਨੂੰ ਦਾਣਾ ਪਾਇਆ ਜਾਂਦਾ ਇਹ ਦੋਨੋਂ ਹੀ ਸੰਸਥਾਵਾਂ ਦੇ ਕਰ ਕਮਲਾ ਦੇ ਨਾਲ ਪੰਖਿਆਂ ਨੂੰ ਦਾਣਾ ਪਾਇਆ ਗਿਆ ਤਾਂ ਕਿ ਜਿਹੜਾ ਸਾਡਾ ਸਮਾਜ ਆ ਉਹ ਇਸੇ ਤਰ੍ਹਾਂ ਅੱਗੇ ਵਧਦਾ ਰਹੇ ਔਰ ਪੰਛੀ ਦੇਵਤਾ ਦੇਗੇ ਨਵੇਦਨ ਕੀਤਾ ਕਿ हे ਪੰਛੀ ਦੇਵਤਾ ਸਭ ਦਾ ਭਲਾ ਰੱਖੀਏ ਔਰ ਹਰੇਕ ਨੂੰ ਖੁਸ਼ੀ ਮਹਿਸੂਸ ਕਰਨ ਦਾ ਮੌਕਾ ਦੇ ਹਾਂਜੀ ਸਰ ਹਾਜੀ ਮੇਰੇ ਨਾਮ ਸੰਦੀਪ ਸ਼ਰਮਾ ਮੈਂ ਯੂਨੀਵਰਸਲ ਪੈਕਲਬ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਅੱਜ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਜਾ ਰਹੀ ਸਰਬਜਨ ਕਲਿਆਣ ਫਰਿਸ਼ਟ ਮਿਲਨ ਸਮਰੋਹ ਹੋਲੀ ਦੇ ਉਪলক্ষ ਦੇ ਵਿੱਚ ਅੱਜ ਹੋਲੀ ਪੁਸ਼ ਪੋਲੀ ਆਪੇ ਖੇਲੀ ਜਾ ਰਹੀ ਹੈ ਸਾਡੇ ਵੱਲੋਂ ਤਾਂ ਇਸ ਦੇ ਨਾਲ ਹੀ ਸਾਡੇ ਸਰਪੰਚ ਕਲਿਆਣ ਪੰਚਾਇਤ ਦੇ ਮੈਂਬਰ ਅਤੇ ਯੂਨੀਵਰਸਲ ਪ੍ਰੈਸ ਕਲੱਬ ਦੇ तमाम ਪਤਦਕਾਰੀ ਤੇ ਮੈਂਬਰਾਂ ਵੱਲੋਂ ਅੱਜ ਅੱਲੂ ਗੜਾਂ ਦੇ ਰੱਖ-ਬਾਕ ਵਿਖੇ ਉਹਨਾਂ ਬੇਜਬਾਨ ਪੰਛੀਆਂ ਨੂੰ ਦਾਣਾ ਪਾਣੀ ਤੇ ਘੋੜਾ ਪਾਣੀ ਪਾੰਦੀ ਅਸੀਂ ਆਪਣੇ ਵੱਲ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਤਾਂ ਆਪਾਂ ਬਾਕੀ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਗਰਮੀਆਂ ਦਾ ਮੌਸਮ ਆਉਣ ਵਾਲਾ ਹੈ ਤਾਂ ਉਹਨਾਂ ਬੇਜਬਾਨ जानवर आते पक्षी वे अपनी छत के ऊपर एक मिट्टी का पांडा जो कोटा की वो बेजवान पानी इस गर्मी में अपनी पानी भी अपनी प्यास जान ता वो मिशा अगर ਤੁਸੀਂ ਗਰਮੀ ਵਿੱਚ ਪਾਣੀ ਉਹਨਾਂ ਪਿਲਾਉਂਗੇ ਤਾਂ मिशਾ ਤੁਹਾਨੂੰ ਅਸ਼ੀਰਵਾਦ ਦੇਣਗੇ ਤਾਂ ਇਹਨਾਂ बेजਵਾਨਾਂ ਪੱਖੀਆਂ ਦੀ ਤੁਹਾਨੂੰ ਸਾਰੀ ਦੇਣੀ ਚਾਹੀਦੀ ਤਾਂ ਅੱਜ ਯੂਨੀਵਰਸਲ ਫੈਸਲਾ ਤੇ ਸਰજન ਕਲਿਆਣ ਪਰਿਸ਼ਰ ਵੱਲੋਂ ਅੱਜ ਹੌਲੀ ਦੇ ਪ੍ਰਸ਼ਰ ਵਿੱਚ ਇੱਕ ਹੌਲੀ ਮਿਲਨ ਸਮਰੋਹ ਦਾ ਕੀਤਾ ਗਿਆ ਜਿਦੇ ਵਿੱਚ तमाम ਦੇਸ਼ਵਾਸੀਆਂ ਨੂੰ ਹੌਲੀ ਦੀ ਮੁਬਾਰਕਾਂ ਜੀ आज सर्वजन कल्याण परिषद और यूनिवर्सल प्रेस क्लब की ओर से यहाँ पे पक्षी महोत्सव के साथ साथ में होली के रंग सर्जन के संग मनाया गया और आज की डेट में यहाँ पर महिलाओं का बहुत ज़्यादा जमावड़ा लगा रहा और सभी ने धूमधाम से मनाया हमारे मुख्य संचालक डॉक्टर डी पी कोस्ता जी के निर्देश अनुसार हमने इस कार्यक्रम को निभाने का पूरा पूरा प्रयत्न किया और निभाया भी और जिससे ये संदेश दिया गया कि समाज में एकता है होली का पर्व जो होता है वो एकता का त्यौहार है इसमें हर एक दुश्मनी को भुला करके इकट्ठा हो जाना होता है और ये होली का त्यौहार बहुत पुराने समय से चलता आ रहा है सो हमने उसी चीज़ को ही आगे बढ़ाया है अपनी संस्था के माध्यम से और हम यही चाहेंगे कि आगे भी होने वाले सभी प्रोग्रामों में भी ऐसे बढ़ चढ़ के भाग लें और समाज को एक अच्छा संदेश दें जिससे समाज आगे बढ़े और इससे समाज में फैली हुई बुराइयों को दूर किया जा सके बहुत बहुत धन्यवाद आज सर्वजन कल्याण परिषद ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਬੋਲੇ ਮਿਲਨ ਸਮਰੋਹ ਡਾਕਟਰ ਡੀਪੀ ਘੋਸਲਾ ਜੀ ਦੇ ਦੇਖਦੇ ਵਿੱਚ ਰੱਖ ਬਾਗ ਦੇ ਵਿੱਚ ਪੰਛੀ ਦਾ ਅਜੋਜਿਤ ਕੀਤਾ ਗਿਆ ਜਿਹਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਔਰਤਾਂ ਮਹਿਲਾ ਬੱਚੇ ਜੁਵਾਨੇ ਭਾਗ ਲਤਾ ਤੇ ਪੁਰਾਣੇ ਗਿਲੇ ਸ਼ਿਵੇ ਭਲਾ ਕੇ ਇੱਕ ਦੂਜੇ ਦੇ ਗਲੇ ਮਿਲੇ ਤੇ ਹੋਲੀ ਦਾ ਖੂਬ ਨੰਦ ਉਠਾਇਆ ਨਾਲ ਦੇ ਨਾਲ ਇਹਨਾਂ ਨੇ ਸਾਰੇ ਬੰਦਿਆਂ ਨੇ ਇੱਥੇ ਰੱਖ ਬਾਗ ਦੇ ਪੰਛੀਆਂ ਨੂੰ ਦਾਣਾ ਪਾਇਆ ਭੁੱਖੇ ਪਿਆਸੇ ਪੰਛੀਆਂ ਨੂੰ ਦਵਾਈਆਂ ਦਿੱਤੀਆਂ ਔਰ ਸਾਰਿਆਂ ਨੇ ਪ੍ਰਮਾਤਮਾ ਕੋਲੋਂ ਸ਼ੀਰਮ ਮੰਗਿਆ ਕਿ ਅਸੀਂ ਇੱਦੇ ਹੀ ਗਰੀਬ ਜ਼ਰੂਰਤਮੰਦ ਬੇਸਹਾਰਾ ਲੋਕਾਂ ਦੀ ਸਹਾਇਤਾ ਕਰਦੇ ਰਹੀਏ ਜੈ ਸ਼ੀ ਰਾਮ ਜੈ ਭਾਈਸ ਪ੍ਰੈਜ਼ੀਡੈਂਟ ਮੈਲਾ ਮੋਰਚਾ ਅੱਜ ਰੱਖ ਬਾਰ ਦੇ ਵਿੱਚ ਸਾਨੂੰ ਡੀਪੀ ਡਾਕਟਰ ਡੀਪੀ ਘੋਸਲਾ ਜੀ ਨੇ ਮੈਂ ਕੀਤਾ ਸਾਰਿਆਂ ਮੇਰੀਆਂ ਭੈਣਾਂ ਨੂੰ ਜੋ ਕਿ ਇੱਕ ਹੋਲੀ ਦਾ ਪਵਿੱਤਰ ਸਾਡਾ ਤਿਹਾਰ ਹੈ ਉਹਨੂੰ ਸੈਲੀਬ੍ਰੇਟ ਕਰਨ ਲਈ ਤੇ ਅੱਜ ਇਸ ਪਵਿੱਤਰ ਦਿਹਾੜੇ ਤੇ ਪੰਛੀਆਂ ਨੂੰ ਜੋ ਕਿ ਬੇਜੁਬਾਨ ਹਨ ਉਹਨਾਂ ਨੂੰ दाना ਪਾਣ ਦੀ ਰਸਮ ਅਦਾ ਕੀਤੀ ਗਈ ਜੋ ਸਾਰਿਆਂ ਨੇ ਇਕੱਠੇ ਬੇਜਮਾਨ ਪੰਛੀਆਂ ਨੂੰ ਦਾਣਾ ਪਾਇਆ ਅਰੇ ਔਰ ਉਹ ਸਾਨੂੰ ਬੜੀ ਦੁਆ ਦਿੰਦੇ ਆ ਇਹ ਜਿਹੜਾ ਦਾਣਾ ਇਹ ਭਗਵਾਨ ਦੀ ਬੁੱਕ ਵਿੱਚ ਲਿਖਿਆ ਜਾਂਦਾ ਕਿ ਆਦਮੀ ਨੇ ਇਸਨੇ ਦਾਣਾ ਪਾਇਆ ਪ੍ਰਮਾਤਮਾ ਉਹਨਾਂ ਦਾ ਬਹੁਤ ਪੁੰਹ ਕਰ ਹਾਂਜੀ ਅੱਜ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਔਰ ਸਰਵਜਨ ਕल्याण ਪਰਿਸ਼ਦ ਦੇ ਵੱਲੋਂ ਜਿਹੜਾ ਹੈ पुष्प होली मिलन समारोह ਦਾ ਆਯੋਜਨ ਕੀਤਾ ਗਿਆ ਰਖਬાગ ਪੰਛੀ ਸੇਵਾ ਸੁਸਾਇਟੀ ਦੇ ਵਿੱਚ ਤੋ ਇਸ ਦੇ ਵਿੱਚ ਪੱਤਰਕਾਰ ਪਾਈਚਾਰਾ ਔਰ ਸਾਡੇ ਸਰਵਜਨ ਕਲਿਆਣ ਪਰਿਸ਼ਦ ਐਨਜੀਓ ਦੇ ਸਾਰੇ ਸਦਸਤੇ ਜਿਹੜਾ ਉਹਨਾਂ ਨੇ ਬਹੁਤ ਫਤ ਚੜ ਕੇ ਇਸ ਵਿੱਚ ਪਾਗਲੇ ਆ ਔਰ ਇੱਥੇ ਜਿਹੜਾ ਕਿ ਸਾਰਿਆਂ ਨੇ ਪੰਛੀਆਂ ਨੂੰ ਦਾਣਾ ਵੀ ਪਾਇਆ ਔਰ ਆਪਣਾ ਜਿਹੜਾ ਹੈ ਨੱਚ ਗਾ ਕੇ ਮਨੋਰੰਜਨ ਵੀ ਕੀਤਾ ਔਰ ਉਸ ਤੋਂ ਇਲਾਵਾ ਜਿਹੜਾ ਵੈ ਮੈਨੂੰ ਬਹੁਤ ਹੀ ਅੱਛਾ ਲੱਗਿਆ ਕਿ ਸਾਰਿਆਂ ਨੇ ਮੇਰੇ ਇੱਕ ਸੱਦੇ ਦੇ ਉੱਤੇ ਜਿਹੜਾ ਅਸੀਂ ਇਹਨਾਂ ਨੂੰ ਮੈਸੇਜ ਪਾਇਆ ਔਰ ਉਹਦੇ ਵਿੱਚ ਸਾਰੇ ਜਿਹੜੇ ਇੱਥੇ ਪਹੁੰਚੇ ਐ ਸੋ ਮੈਂ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਔਰ ਸਰਵਜਨ ਕਲਿਆਣ ਪਰਿਸ਼ਦ ਸੰਸਥਾ ਸਟਾਫੀਔਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੈ ਸ਼ਿਰੀ ਰਾਮ ਹੈਪੀ ਹੋਲੀ ਹੈਪੀ ਹੋਲੀ